ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ ਜੀ। ਅਗਲੇ 48 ਘੰਟਿਆਂ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਪੰਜਾਬ ਦਾ ਮੌਸਮ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ। 8:15 ਵੱਜ ਰਹੇ ਆ ਸਵੇਰ ਦੇ, 1 ਜੂਨ ਦਾ ਅੱਜ ਦਿਨ ਹੈ, ਜੂਨ ਦਾ ਮਹੀਨਾ ਜਿਹੜਾ ਚੜ੍ਹ ਚੁੱਕਿਆ ਜੀ, ਪਹਿਲਾ ਅੱਜ ਦਿਨ ਹੈ। ਪੱਛਮੀ ਸਿਸਟਮ ਕੱਲ੍ਹ ਪੰਜਾਬ ਦੇ ਵਿੱਚ ਖਾਸ ਕਰ ਕੇਂਦਰੀ ਮਾਲਵੇ ਤੋਂ ਚੜ੍ਹਦੇ ਵੱਲ ਦੇ ਜ਼ਿਲ੍ਹੇ ਔਰ ਦੁਆਬਾ ਖੇਤਰ, ਪੁਆਧ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲਵਾ ਕੇ ਗਿਆ। ਕੁਛ ਹਰਿਆਣਾ ਦੇ ਕਹਿ ਲਈਏ ਕਿ ਪੱਛਮੀ ਤੋਂ ਪੂਰਬੀ ਭਾਗਾਂ ਦੇ ਵਿੱਚ ਕਿਤੇ ਨਾ ਕਿਤੇ ਮੀਂਹ ਛਰਾਟੇ ਤੇਜ਼ ਹਨੇਰ ਝੱਖੜ ਦੇ ਨਾਲ ਕੱਲ੍ਹ ਚੱਲੇ ਸੀ। ਸੋ ਰਾਤ ਮੌਸਮ ਸ਼ਾਂਤ ਰਿਹਾ, ਪਰ ਇਸ ਵੇਲੇ ਜੇਕਰ ਆਪਾਂ ਦੇਖਦੇ ਹਾਂ ਤੇ ਕੁਛ ਮਾਲਵੇ ਦੇ ਖਾਸ ਕਰ ਸੰਗਰੂਰ, ਬਰਨਾਲਾ, ਮਾਨਸਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਲੁਧਿਆਣਾ, ਇਹਨਾਂ ਖੇਤਰਾਂ ਦੇ ਉੱਪਰ ਬੱਦਲਵਾਈ ਬਣੀ ਹੋਈ ਆ। ਜਿੱਥੇ ਨਹੀਂ ਬਣੀ ਜੀ, ਉੱਥੇ ਘੰਟੇ 2 ਘੰਟੇ ਤੱਕ ਬਣ ਜਾਏਗੀ ਅਤੇ ਇਹ ਜਿਹੜਾ ਬੱਦਲ ਅੱਗੇ ਇਸ ਡਾਇਰੈਕਸ਼ਨ ਵੱਲ ਕੂਚ ਕਰੇਗਾ। ਕਿਤੇ ਨਾ ਕਿਤੇ ਹਲਕੀ ਬੂੰਦਾਬਾਂਦੀ ਅਗਲੇ 1-2 ਘੰਟਿਆਂ ਤੱਕ ਹੋ ਸਕਦੀ ਹੈ। ਬਾਕੀ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਬੱਦਲਵਾਈ ਦੇ ਨਾਲ ਅੱਗੇ ਇਹ ਲੰਘ ਜਾਣਾ, ਯਾਨੀ ਕਿ ਸੰਗਰੂਰ, ਮਲੇਰਕੋਟਲਾ, ਮਾਨਸਾ, ਬਰਨਾਲਾ, ਇਹਨਾਂ ਦੇ ਉੱਪਰ ਦੀ ਬੱਦਲਵਾਈ ਔਰ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ ਅਤੇ ਚੰਡੀਗੜ੍ਹ, ਇਹਨਾਂ ਭਾਗਾਂ ਦੇ ਉੱਪਰ ਦੀ ਇਹ ਬੱਦਲਵਾਈ ਅਗਲੇ 2-3 ਘੰਟਿਆਂ ਤੱਕ ਗੁਜ਼ਰਨੀ ਹੈ। ਸੋ ਅੱਜ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜੇਕਰ ਧੁੱਪ ਲੱਗ ਜਾਂਦੀ ਹੈ ਬਹੁਤੇ ਭਾਗਾਂ ਦੇ ਵਿੱਚ, ਵੈਸੇ ਇਹਨਾਂ ਭਾਗਾਂ ਦੇ ਵਿੱਚ ਧੁੱਪ ਲੱਗਣ ਦੇ ਆਸਾਰ ਘੱਟ ਨੇ ਜਿਹੜੇ ਜ਼ਿਲ੍ਹੇ ਤੁਹਾਨੂੰ ਦੱਸੇ ਆ। ਇਸ ਤੋਂ ਇਲਾਵਾ ਮਾਝਾ ਖੇਤਰ, ਪੱਛਮੀ ਮਾਲਵਾ, ਦੁਆਬਾ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਧੁੱਪ ਲੱਗ ਜਾਂਦੀ ਹੈ ਅਤੇ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲ ਫਿਰ ਤੋਂ ਬਣਨਗੇ। ਐਕਟੀਵਿਟੀ ਕਿੰਨੀ ਕਰਨਗੇ, ਕਿੰਨੇ ਮੀਂਹ ਝੱਖੜ ਦੇ ਆਸਾਰ ਹੋਣਗੇ, ਇਹ ਅਪਡੇਟ ਦੁਪਹਿਰ ਵੇਲੇ ਹੀ ਪਤਾ ਲੱਗੇਗੀ, ਕਿਉਂਕਿ ਸਾਰਾ ਕੁਝ ਡਿਪੈਂਡ ਕਰਦਾ ਧੁੱਪ 'ਤੇ, ਹੀਟ ਕਿੰਨੀ ਲੱਗਦੀ ਹੈ ਔਰ ਉੱਪਰ ਇਹਦੀ ਹਵਾ ਚੱਲ ਰਹੀ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਹੁੰਮਸ ਘੱਟ ਹੈ। ਹੁੰਮਸ ਜਿਹੜੇ ਖੇਤਰਾਂ ਦੇ ਵਿੱਚ ਕੱਲ੍ਹ ਮੀਂਹ ਦਰਜ ਨਹੀਂ ਹੋਏ, ਉਹਨਾਂ ਖੇਤਰਾਂ ਦੇ ਵਿੱਚ ਹੁੰਮਸ ਬਣੀ ਹੋਈ ਹੈ ਅਤੇ ਜਿੱਥੇ ਹੁੰਮਸ ਬਣੀ ਹੋਈ ਆ, ਉੱਥੇ ਜ਼ਿਆਦਾ ਆਸਾਰ ਹੁੰਦੇ ਨੇ ਬੱਦਲ ਗਰਜ ਲਿਸ਼ਕ ਵਾਲੇ ਬਣਨ ਦੇ। ਸੋ ਪੱਛਮੀ ਸਿਸਟਮ ਇੱਕ ਹੋਰ ਆ ਰਿਹਾ, ਜਿਵੇਂ ਕਿ ਕੱਲ੍ਹ ਇੱਕ ਲੰਘ ਕੇ ਗਿਆ ਸਿਸਟਮ, ਅਤੇ ਇਹਦੇ ਸਦਕਾ ਹੁਣ ਬੈਕ ਟੂ ਬੈਕ ਇੱਕ ਹੋਰ ਸਿਸਟਮ ਸਰਗਰਮ ਹੋ ਰਿਹਾ, ਜਿਹੜਾ ਕਿ ਅਗਲੇ 4-5 ਦਿਨਾਂ ਦੇ ਵਿੱਚ ਇੱਕ ਅੱਧਾ ਦਿਨ ਐਸਾ ਹੋਏਗਾ ਜਿਹੜਾ ਕਿ ਤਗੜਾ ਹਨੇਰ ਝੱਖੜ ਚੱਲ ਸਕਦਾ। ਅੱਜ ਵੀ ਮੀਂਹ ਦੇ ਆਸਾਰ ਨੇ, ਕੱਲ੍ਹ ਵੀ 2 ਤਰੀਕ ਨੂੰ ਵੀ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਦੇ ਨਾਲ ਮੀਂਹ ਜਿਹੜੇ ਆ ਵੱਡੇ ਪੱਧਰ 'ਤੇ ਲੱਗ ਸਕਦੇ ਨੇ। ਅੱਜ ਅਤੇ ਕੱਲ੍ਹ ਇਹਨਾਂ 'ਚੋਂ ਇੱਕ ਅੱਧਾ ਦਿਨ ਹੋ ਸਕਦਾ, ਜਾਂ ਫਿਰ ਕਹਿ ਲਈਏ 3 ਤਰੀਕ ਅਤੇ 4 ਤਰੀਕ ਤੱਕ ਇੱਕ ਅੱਧਾ ਦਿਨ ਐਸਾ ਹੋਏਗਾ ਜਿਹੜਾ ਕਿ ਮੀਂਹ ਝੱਖੜ ਵਾਲਾ ਫਿਰ ਤੋਂ ਇੱਕ ਦੌਰ ਜਿਹੜਾ ਆ ਲਵਾਉਂਦਾ ਨਜ਼ਰ ਆਏਗਾ। ਇਸ ਤੋਂ ਇਲਾਵਾ ਜੀ ਹਰਿਆਣਾ ਦੇ ਵਿੱਚ ਜੇਕਰ ਆਪਾਂ ਗੱਲ ਕਰਦੇ ਹਾਂ, ਹਰਿਆਣਾ ਔਰ ਦਿੱਲੀ, ਗੁਰੂਗ੍ਰਾਮ, ਨੋਇਡਾ, ਰਾਜਸਥਾਨ ਦੇ ਪੂਰਬੀ ਖੇਤਰ, ਦੱਖਣੀ ਖੇਤਰ, ਇਹਨਾਂ ਭਾਗਾਂ ਦੇ ਉੱਪਰ ਇਸ ਵੇਲੇ ਬੱਦਲਵਾਈ ਦੇ ਨਾਲ ਕਿਤੇ ਕਿਤੇ ਹਲਕੀ ਬੂੰਦਾਬਾਂਦੀ ਹੋ ਸਕਦੀ ਹੈ ਆਉਂਦੇ ਘੰਟਿਆਂ ਦੇ ਵਿੱਚ, ਕਿਉਂਕਿ ਬੱਦਲ ਇਹਨਾਂ ਖੇਤਰਾਂ ਦੇ ਉੱਪਰ ਦੀ ਜਿਹੜਾ ਆ ਬਣਿਆ ਹੋਇਆ। ਹਰਿਆਣਾ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਲੱਗੀ ਹੋਈ ਆ, ਪਰ ਕਿਤੇ ਨਾ ਕਿਤੇ ਬੱਦਲਵਾਈ ਬਣ ਸਕਦੀ ਆ ਅਗਲੇ 1-2 ਘੰਟਿਆਂ ਤੱਕ ਅਤੇ ਕਿਤੇ ਨਾ ਕਿਤੇ ਹਲਕੀ ਬੂੰਦਾਬਾਂਦੀ ਹੋ ਸਕਦੀ ਹੈ। ਦੁਪਹਿਰ ਤੋਂ ਬਾਅਦ ਕੁਝ ਖੇਤਰਾਂ ਦੇ ਵਿੱਚ ਬੱਦਲ ਬਣ ਸਕਦਾ। ਜੇਕਰ ਰਾਜਸਥਾਨ ਵਾਲੇ ਪਾਸੇ ਬਣਿਆ ਪੂਰਬੀ ਭਾਗਾਂ ਦੇ ਵਿੱਚ, ਤੇ ਉਹ ਕੇਂਦਰੀ ਹਰਿਆਣੇ ਤੋਂ ਲੰਘਦਾ ਹੋਇਆ ਅੱਗੇ ਲੰਘੇਗਾ ਅਤੇ ਉਹਦੀ ਅਪਡੇਟ ਤੁਹਾਨੂੰ ਅਸੀਂ ਦੁਪਹਿਰ ਦੀ ਵੀਡੀਓ ਦੇ ਵਿੱਚ ਦੇ ਦਿਆਂਗੇ। ਫਿਲਹਾਲ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤੇ ਹੋਏ ਨੇ ਹਾਲੇ 48-72 ਘੰਟਿਆਂ ਦੇ ਲਈ ਕਿ ਗਰਜ ਲਿਸ਼ਕ ਨਾਲ ਬੱਦਲ ਫਿਰ ਤੋਂ ਬਣ ਸਕਦਾ ਅਤੇ ਮੀਂਹ ਦੇ ਆਸਾਰ ਹਾਲੇ ਬਰਕਰਾਰ ਨੇ, ਕਿਉਂਕਿ ਸਿਸਟਮ ਇੱਕ ਨਵਾਂ ਆ ਚੁੱਕਿਆ ਜਿਹਦੀ ਮੌਜੂਦਗੀ ਅੱਜ ਤੋਂ ਸ਼ੁਰੂ ਹੋ ਚੁੱਕੀ ਹੈ ਜੀ। ਧੰਨਵਾਦ, ਸ਼ੁਕਰੀਆ।